ਸਸਿਕਾ ਜੀ ਦਮਸ਼ਕਾ ਵਾਇਗਦਿਕਾ ਖਾਸਾ ਵਾਇਗਦਿਕ ਫਤਿਹ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲਵਾਲਾ ਐਮ ਐਲ ਏ ਹਲਕਾ ਜਨਾਲਾ ਚੀਫ ਸਪੀਕਸਮੈਨ ਆਮ ਆਦਿ ਪਾਰਟੀ ਪੰਜਾਬ ਮੈਂ ਦੁਨੀਆ ਭਰ ਦੇ ਪੰਜਾਬੀਆਂ ਨਾਲ ਦੋ ਗੱਲਾਂ ਜਿਹੜੀਆਂ ਸਾਂਝੀਆਂ ਕਰਨੀਆਂ ਚਾਹੁੰਦਾ ਸੀਗਾ ਤੁਸੀਂ ਕੱਲ ਤਪੱਸੋ ਜਿਹੜੀਆਂ ਨਿਊਜ਼ ਦੇਖੀਆਂ ਪੰਜਾਬ ਸਰਕਾਰ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੇ ਇੱਕ ਬਹੁਤ ਵੱਡੀ ਜੰਗ ਜਿਹੜੀ ਹੈ ਉਹ ਗੈਂਗਸਟਰ ਦੇ ਖਿਲਾਫ ਉਹਨਾਂ ਡਰੱਗ ਮਾਫੀਆ ਦੇ ਖਿਲਾਫ ਜਿਹੜੀ ਸ਼ੁਰੂ ਕੀਤੀ ਹੈ ਉਹ ਸਾਡਾ ਤਹਿਈਆ ਅਸੀਂ ਡਿਸੀਜਨ ਕੀਤਾ ਕਿ ਪੰਜਾਬ ਦੇ ਵਿੱਚੋਂ ਗੈਂਗਸਟਰਵਾਦ ਨੂੰ ਖਤਮ ਕਰਨਾ ਪਰ ਤੁਸੀਂ ਦੋ ਦਿਨ ਪਹਿਲਾਂ ਅੰਮ੍ਰਿਤਸਰ ਦੇ ਵਿੱਚ ਇੱਕ ਵਿਆਹ ਹੋਇਆ ਜਿਹੜਾ ਇੱਕ ਗੈਂਗਸਟਰ ਦੀ ਸਿਸਟਰ ਦਾ ਵਿਆਹ ਹੈ ਉਸ ਵਿਆਹ ਦੇ ਉੱਤੇ ਸ਼ਰੂਮਣੀ ਅਕਾਲੀ ਦਲ ਦੇ ਆਗੂ ਜਿਸ ਟੱਗ ਨਾਲ ਗਏ ਸਰਦਾਰ ਸੁਖਬੀਰ ਸਿੰਘ ਬਾਦਲ ਧਾਮੀ ਸਾਹਿਬ ਉਹ ਕਈ ਲੀਡਰ ਸੀਗੇ ਵੱਡੇ ਵੱਡੇ ਲੀਡਰ ਸੀਗੇ ਉਹਨਾਂ ਨੇ ਸਮੂਲੀਅਤ ਕਰਕੇ ਇਹ ਚੀਜ਼ ਦੱਸ ਦਿੱਤੀ ਹੈ ਕਿ ਜਦੋਂ ਪੰਜਾਬ ਸਰਕਾਰ ਦੇ ਚਾਹੁੰਦੀ ਹੈ ਕਿ ਅਸੀਂ ਗੈਸਟਰ ਖਤਮ ਕਰਦੇ ਹਾਂ ਤੇ ਕਾਲੀ ਗੱਲ ਪੰਜਾਬ ਦੇ ਵਿੱਚ ਗੈਸਟਰ ਨੂੰ ਕਿੱਦਾਂ ਪਾਲਦੇ ਆ ਕਿੱਦਾਂ ਉਹਨਾਂ ਦੇ ਪਦਵਾਦਾਂ ਨਾਲ ਫਿਰਿਆ ਇੱਕ ਪਾਸੇ ਤਾਂ ਦੂਜੇ ਤੇ ਜਦੋਂ ਸਜਮੀਤ ਬਾਦੂ ਕਹਿੰਦਾ ਜੀ ਗੈਸਟਰ ਬਾਗ ਖਤਮ ਦੀ ਹੋ ਰਿਹਾ ਜੀ ਅਸੀਂ ਆਏ ਤੇ ਅਸੀਂ ਗੈਸਟਰ ਖਤਮ ਕਰ ਦਿਆਂਗੇ ਤੇ ਦੂਜੇ ਪਾਸੇ ਗੈਸਟਰਾਂ ਦੇ ਪਦਵਾਦਾਂ ਦੇ ਵਿਆਹਾਂ ਵਿੱਚ ਸ਼ਾਮਿਲ ਹੋ ਕੇ ਸਦਾ ਸਬੀਰ ਸਿੰਘ ਹੁਣੀ ਇਹ ਗੱਲ ਪਰੂਫ ਕਰ ਦੇ ਕਿ ਉਹਨਾਂ ਦੀ ਜਿਹੜੀ ਹੁਣ ਸਿਆਸੀ ਲੜਾਈ ਆ ਉਹ ਗੈਂਗਸਟਰ ਦੇ ਸਿਰ ਤੇ ਆ ਤੋ ਉਹ ਗੈਂਗਸਟਰ ਨੂੰ ਵਰਤ ਕੇ ਜਿਹੜਾ ਉਹ ਪੰਜਾਬ ਦੀ ਸਤਾ ਤੇ ਆਉਣਾ ਚਾਹੁੰਦੇ ਆ ਬਹੁਤ ਸਾਰੇ ਲੋਕਾਂ ਨੂੰ ਚੇਤਾ ਆਊਗਾ ਕਿ ਜਦੋਂ ਅਕਾਲੀ ਦਲ ਇੱਕ ਵਾਰ ਪਹਿਲਾਂ ਅਕਾਲੀ ਦਲ ਨੇ ਪੰਜਾਬ ਦੇ ਵਿੱਚ ਮਰਜੀਬ ਨੇ ਪੈਦਾ ਕਰਕੇ ਪੰਜਾਬ ਦੇ ਮੁੰਡਿਆਂ ਦੇ ਹੱਥਾਂ ਦੇ ਵਿੱਚ ਹਥਿਆਰ ਤਾਂ ਫੜਾ ਕੇ ਪੰਜਾਬ ਦੇ ਮੁੰਡਿਆਂ ਨੂੰ ਜਿਸ ਤਰ੍ਹਾਂ ਅੱਤਵਾਦੀ ਪੱਠੇ ਚ ਝੋਕਿਆ ਉਸੇ ਤਰ੍ਹਾਂ ਅਕਾਲੀ ਦਲ ਪੰਜਾਬ ਦੇ ਮੁੰਡਿਆਂ ਨੂੰ ਗੈਂਗਸਟਰ ਬਣਾ ਕੇ ਆਪਣੀ ਸਤਾ ਜਿਹੜੀ ਹੈ ਕੁਰਸੀ ਦੀ ਜਿਹੜੀ ਲਾਲਸਾ ਉਹ ਪ੍ਰਾਪਤ ਕਰਨੀ ਚਾਹੁੰਦਾ ਉਸੇ ਮੂਡ ਦੇ ਵਿੱਚ ਹੈ ਜਿੱਦਾਂ ਪਹਿਲਾ ਕਾਲੀਦਾਲ ਨੇ ਪੰਜਾਬ ਦੇ ਮੁੜਿਆਂ ਨੂੰ ਜਿਹੜਾ ਅਸਰ ਤਾਂ ਫਲਾਈਂਸ ਸੀਗੇ ਔਰ ਪੰਜਾਬ ਨੂੰ ਜਿਹੜਾ ਇੱਕ ਕਾਲੇ ਦੌਰ ਦੇ ਵਿੱਚ ਤੱਕਿਆ ਸੀਗਾ ਜਿੱਥੇ ਕਾਂਗਰਸ ਉਹਦੀ ਜ਼ਿੰਮੇਵਾਰ ਸੀਗੀ ਉੱਥੇ ਕਾਲੀਦਾਲ ਉਹਦੇ ਲਈ ਨਾਲ ਦੀ ਨਾਲ ਮੁਖਤੌਤ ਤੇ ਜ਼ਿੰਮੇਵਾਰ ਸੀਗਾ ਸੋ ਅੱਜ ਵੀ ਸੁਖਵੀਰ ਸਿੰਘ ਬਾਦਲ ਉਹੜੀ ਜਿੰਨ੍ਹਾਂ ਦੇ ਕਾਲੀਦਾਲ ਦੇ ਪੱਲੇ ਕੁਛ ਨਹੀਂ ਐ ਐਗਜ਼ੈਕਟ ਹੋਇਆ ਮਾਲ ਪਾਦੋਂ ਪੰਜਾਬ ਦੇ ਮੁੰਡੇ ਜਿਹਨਾਂ ਨੂੰ ਗੈਂਗਸਟਰ ਬਣਾ ਕੇ ਉਹ ਆਪਣੀ ਪੋਲਟਿਕਸ ਕਰਨੀ ਚਾਹੁੰਦਾ ਮੈਂ ਜਿੱਥੇ ਪੰਜਾਬੀਆਂ ਨੂੰ ਸਾਵਧਾਨ ਕਰਨਾ ਚਾਹੁੰਦਾ ਕਿ ਇਹਨਾਂ ਲੋਕਾਂ ਤੋਂ ਬਚ ਕੇ ਰਹਿਣਾ ਪਹਿਲਾਂ ਵੀ ਪੰਜਾਬ ਨੂੰ ਅੱਗ ਦੀ ਪੱਟੀ ਦੇ ਵਿੱਚ ਜਿਹੜਾ ਕਾਗਜ਼ਸ ਤੇ ਕਾਲੀਆਂ ਦੇ ਤੱਕਿਆ ਹੁਣ ਫਿਰ ਇੱਕ ਵਾਰ ਪੰਜਾਬ ਦੇ ਵਿੱਚ ਜਿਹੜਾ ਉਹ ਦੁਬਾਰਾ ਗੈਂਗਸਟਰ ਨੂੰ ਪਾ ਕੇ ਪੰਜਾਬ ਦਾ ਮਾਹੌਲ ਜਿਹੜਾ ਉਹ ਖਰਾਬ ਕਰੇ ਸੋ ਮੈਂ ਕਹਿਣਾ ਚਾਹੁੰਦਾ ਕਿ ਸਰਕਾਰ ਤੋਂ ਮੰਗ ਸੀ ਮਾਂ ਦੀ ਸਰਕਾਰ ਜਿਹੜੀ ਪੰਜਾਬ ਵਿੱਚੋਂ ਗੈਂਗਸਟਰ ਖਤਮ ਕਰਨਾ ਚਾਹੁੰਦੀ ਹੈ ਇਹ ਲੋਕ ਦੇ ਜਿਹੜੇ ਗੈਸਟਰਾਂ ਦੇ ਨਾਲ ਆਪਣੀਆਂ ਸਾਂਝਾ ਬਾਤਾਂ ਨੇ ਉਹਨਾਂ ਦੇ ਪਰਵਾਹਾਂ ਦੇ ਵਿਰਧ ਜ਼ਿਆਦੇ ਤੇ ਇਹ ਸਾਬਤ ਕਰਦੇ ਆ ਕਿ ਪੰਜਾਬ ਦੇ ਅੰਦਰ ਅੱਜ ਗੈਸਟਰਵਾਦ ਆ ਗਿਆ ਉਹਦੇ ਲਈ ਕਾਲੀ ਦਲ ਜ਼ਿੰਮੇਵਾਰ ਹੈ ਤੇ ਕਾਲੀ ਦਲ ਉਹਨਾਂ ਗੈਸਟਰਾਂ ਦੇ ਨਾਲ ਆਪਣੇ ਸਵੰਦ ਜਿਹੜੇ ਰੱਖ ਲਿਆ ਸੋ ਪੰਜਾਬੀਓ ਇਹਨਾਂ ਤੋਂ ਸਾਵਧਾਨ ਰਹਿਣਾ ਪਹਿਲਾਂ ਇਹਨਾਂ ਦੇ ਬਾਪਦੇ ਪਿਓ ਨੇ ਪੰਜਾਬ ਨੂੰ ਅੱਗ ਦੀ ਪੱਠੀ ਵਿੱਚ ਝੜਕਿਆ ਸੀਗਾ ਹੁਣ ਸੰਗਵੀਰਵਾਦ ਆਪਣੀ ਕੁਰਸੀ ਵਾਸਤੇ ਇੱਕ ਵਾਰ ਫੇਰ ਪੰਜਾਬ ਨੂੰ ਗੈਂਗਸਟਰਾਂ ਦੇ ਦਾਇ ਜਿਹੜਾ ਅੱਗ ਨਹੀਂ ਪੱਠੀ ਵਿੱਚ ਚੁੱਕਣਾ ਚਾਹੁੰਦਾ ਮੈਂ ਇਹਦੇ ਬਾਰੇ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਸਾਵਧਾਨ ਰਹਿਣਾ ਚਕੰਨੇ ਰਹਿਣਾ ਇਹਨਾਂ ਦੇ ਕੋਲ ਪਰ ਅਸੀਂ ਸਾਡਾ ਪ੍ਰਧਾਨ ਸਰ ਇਹ ਜੋ ਮੱਦ ਨਹੀਂ ਕਰਦੇ ਅਸੀਂ ਪੰਜਾਬ ਦੇ ਵਿੱਚੋਂ ਗੈਂਗਸਟਰਵਾਦ ਜਿਹੜਾ ਖਤਮ ਕਰਾਂਗੇ ਅਸੀਂ ਪੰਜਾਬ ਦੇ ਵਿੱਚੋਂ ਡਰਗ ਮਾਫੀਆ ਜਿਹੜਾ ਉਹ ਖਤਮ ਧੰਨਵਾਦੀ ਵਾਹਿਗੁਰੂ ਦੀ ਕਾ ਖਾਲਸਾ ਵਾਹਿਗੁਰੂ ਦੀ ਕਿਰਪਾ